ਖਬਰ ਗੁਰਾਇਆਂ ਤੋਂ ਹੈ, ਜਿੱਥੇ ਕਿ ਅੱਧੀ ਰਾਤ ਨੂੰ ਪ੍ਰਾਈਵੇਟ ਕੰਪਨੀ ਦੀ ਬੱਸ ਵਿੱਚ ਸਫ਼ਰ ਕਰ ਰਹੀਆਂ ਸਵਾਰੀਆਂ ਨੂੰ ਖੱਜਲ ਖੁਆਰ ਹੋਣਾ ਪਿਆ। ਦੱਸ ਦਈਏ ਕਿ ਜਿਸ ਬੱਸ ਵਿੱਚ ਸਵਾਰੀਆਂ ਆਪੋ ਆਪਣੀ ਮੰਜ਼ਿਲ ਵੱਲ ਜਾ ਰਹੀਆਂ ਸਨ, ਉਸ ਬੱਸ ਦਾ ਚਾਲਕ ਨਸ਼ੇ ਦੀ ਹਾਲਤ ਵਿੱਚ ਸੀ, ਜਿਸ ਕਾਰਨ ਉਹ ਬੱਸ ਨੂੰ ਬਹੁਤ ਹੀ ਗਲਤ ਤਰੀਕੇ ਨਾਲ ਲਿਜਾ ਰਿਹਾ ਸੀ। ਹੱਦ ਤਾਂ ਉਦੋਂ ਹੋ ਗਈ ਜਦੋਂ ਬੱਸ ਚਾਲਕ ਗੁਰਾਇਆਂ ਨਜ਼ਦੀਕ ਮਾਲਾ ਪਿੰਡ ਦੇ ਗੇਟ ਕੋਲ ਸਰਵਿਸ ਲਾਈਨ ਤੇ ਹੀ ਬੱਸ ਨੂੰ ਛੱਡ ਕੇ ਫਰਾਰ ਹੋ ਗਿਆ। ਇਸ ਸੰਬੰਧੀ ਗੱਲਬਾਤ ਕਰਦਿਆਂ ਬੱਸ ਵਿੱਚ ਸਵਾਰ ਸਵਾਰੀਆਂ ਨੇ ਦੱਸਿਆ ਕਿ ਉਹ ਜਲੰਧਰ ਤੋਂ ਲੁਧਿਆਣਾ ਜਾਣ ਲਈ ਪ੍ਰਾਈਵੇਟ ਬੱਸ ਵਿੱਚ ਬੈਠੇ ਸਨ ਤੇ ਜਦੋਂ ਬੱਸ ਰਾਮਾ ਮੰਡੀ ਕੋਲ ਆਈ ਤਾਂ ਬੱਸ ਖਰਾਬ ਹੋ ਗਈ, ਜਿਸ ਕਾਰਨ ਉਹਨਾਂ ਨੂੰ ਦੂਸਰੀ ਬੱਸ ਵਿੱਚ ਬਿਠਾ ਦਿੱਤਾ ਗਿਆ। ਪਰ ਉਸ ਬੱਸ ਦਾ ਚਾਲਕ ਨਸ਼ੇ ਦੀ ਹਾਲਤ ਵਿੱਚ ਸੀ ਤੇ ਬੱਸ ਨੂੰ ਬਹੁਤ ਹੀ ਗਲਤ ਤਰੀਕੇ ਨਾਲ ਲਿਜਾ ਰਿਹਾ ਸੀ, ਜਿਸ ਕਾਰਨ ਇੱਕ ਵਾਰ ਤਾਂ ਬੱਸ ਫਗਵਾੜਾ ਨਜ਼ਦੀਕ ਪਲਟਣ ਵੀ ਲੱਗੀ ਸੀ, ਪਰ ਬਚਾਅ ਹੋ ਗਿਆ। ਉਨ੍ਹਾਂ ਕਿਹਾ ਕਿ ਬੱਸ ਵਿੱਚ ਸਵਾਰ ਸਵਾਰੀਆਂ, ਜਿਨ੍ਹਾਂ ਵਿੱਚ ਮਹਿਲਾਵਾਂ ਤੇ ਬੱਚੇ ਵੀ ਮੌਜੂਦ ਸਨ, ਅੱਧੀ ਰਾਤ ਤੱਕ ਪਰੇਸ਼ਾਨ ਹੋ ਰਹੇ ਸਨ। ਉਨ੍ਹਾਂ ਕੰਪਨੀ ਪਾਸੋਂ ਉਕਤ ਬੱਸ ਚਾਲਕ ਖਿਲਾਫ ਕਾਰਵਾਈ ਦੀ ਮੰਗ ਕੀਤੀ।
ਭਾਜੀ, ਅੱਜ ਅਸੀਂ ਜਲੰਧਰ ਤੋਂ ਇਹ ਬੱਸ ਫੜੀ ਸੀਗੀ ਪਹਿਲਾਂ।
ਅੱਛਾ ਜੀ।
ਤੇ ਜਿਹੜੀ ਬੱਸ ਤੇ ਅਸੀਂ ਆਏ ਸੀਗੇ, ਉਹ ਉਹਨੇ ਰਾਮਾ ਮੰਡੀ ਦੇ ਲਾਗੇ ਆ ਕੇ ਮਤਲਬ ਬੱਸ ਚੇਂਜ ਹੋ ਗਈ, ਕਹਿੰਦੇ ਜੀ ਬੱਸ ਖਰਾਬ ਹੈ। ਆਹ ਵਾਲੀ ਬੱਸ ਦੇ ਉੱਤੇ ਬਿਠਾਇਆ ਸੀਗਾ। ਇਹ ਸ਼ੁਰੂ ਤੋਂ ਲੈ ਕੇ ਬੱਸ ਡਿੱਗ ਡੁਮਲੇ ਖਾਂਦੇ ਆਉਂਦੀ ਹੈ। ਅੱਗੇ ਵਾਲੀਆਂ ਸਵਾਰੀਆਂ ਨੇ ਦੱਸਿਆ ਵੀ ਉਹਨੇ ਤੇ ਦਾਰੂ ਵਾਲੀ ਪੀਤੀ ਹੋਈ ਹੈ। ਇੱਥੇ ਆ ਕੇ ਹੁਣ ਉਹਨੇ ਬਿਲਕੁਲ ਹੀ ਹੱਥ ਛੱਡ ਦਿੱਤੇ ਵੀ ਬਈ ਮੇਰੇ ਕੋਲ ਗੱਡੀ ਨਹੀਂ ਚੱਲਦੀ। ਡਰੰਕ ਸੀਗਾ, ਪੂਰੀ ਤਰ੍ਹਾਂ ਡਰੰਕ ਸੀਗਾ। ਇਹ ਹੁਣ ਆਪਾਂ ਪੁਲਾਂ ਦੇ ਥੱਲੇ ਖੜ੍ਹੇ, ਹਨੇਰੇ ਦੇ ਵਿੱਚ ਖੜ੍ਹੇ ਹਾਂ, ਸਾਰੀਆਂ ਲੇਡੀਜ਼ ਵੀ ਨਾਲ ਖੜ੍ਹੀਆਂ ਨੇ, ਤੁਸੀਂ ਦੇਖ ਸਕਦੇ ਹੋ ਆਹ ਲੇਡੀਜ਼ ਖੜ੍ਹੀਆਂ ਨੇ। ਤੇ ਇਹ ਲੇਡੀਜ਼ ਵੀ ਇੱਥੇ ਰਹੀਆਂ ਤੇ ਹੁਣ ਆਪਾਂ ਨੂੰ ਆਲਮੋਸਟ ਅਸੀਂ 9:30 ਵਜੇ ਤੋਂ ਬਾਅਦ ਇਹ ਹੁਣ ਟਾਈਮ ਹੋ ਗਿਆ, 10:15 ਦੇ ਟਾਈਮ ਹੋ ਗਿਆ। ਪੁਲਿਸ ਵਾਲਿਆਂ ਨੂੰ ਵੀ ਬੁਲਾਇਆ, ਡਾਂਟਿਆ ਡੂੰਟਿਆ, ਚਪੇੜਾਂ ਚਪੂੜਾਂ ਮਾਰੀਆਂ ਉਹਦੇ, ਉਹ ਤੇ ਭੱਜ ਗਿਆ ਜੀ, ਕਹਿੰਦਾ ਬੱਸ ਛੱਡ ਕੇ ਭੱਜ ਗਿਆ, ਬੱਸ ਇੱਥੇ ਖੜ੍ਹੀ ਹੈ।
10:30।
ਤੇ ਸਾਨੂੰ ਹਜੇ ਤੱਕ ਨਹੀਂ ਪਤਾ, ਹਜੇ ਉਹ ਬੰਦਾ ਕਹਿੰਦਾ ਜਿਹਨੇ ਬੱਸ ਲੈ ਕੇ ਚਲਾ ਕੇ ਜਾਣੀ ਹੈ, ਉਹ ਜਲੰਧਰੋਂ ਚੱਲਿਆ, ਫਗਵਾੜੇ ਪਹੁੰਚਿਆ।
ਫਗਵਾੜੇ।
ਸਾਨੂੰ ਹਜੇ ਅੱਧਾ ਘੰਟਾ ਹੋਰ ਲੱਗਣਾ। ਤੇ ਇਹ ਦੱਸ ਲਓ ਵੀ ਇਹ ਜਿਹੜੇ ਬਾਕੀਆਂ ਲੋਕਾਂ ਨੇ ਲੁਧਿਆਣੇ ਪਹੁੰਚਣਾ, ਉਸ ਤੋਂ ਅੱਗੇ ਕਿੱਦਾਂ ਪਹੁੰਚਣਾ?
ਬੱਸ ਨੰਬਰ ਵਗੈਰਾ ਭਾਜੀ ਕਿੰਨਾ ਆ?
ਭਾਜੀ, ਬੱਸ ਨੰਬਰ ਹੈ ਤੁਹਾਡੇ ਸਾਹਮਣੇ, GR express ਦੀ ਬੱਸ ਹੈ, PB 10 FR 0345 ਇਹ ਬੱਸ ਹੈਗੀ ਹੈ। ਇਹ ਦੇਖੋ ਵੀ ਪੁਲਿਸ ਨੂੰ ਆਪਣਾ ਜਿੰਨਾ ਵੀ ਹੋ ਸਕਦਾ ਐਕਸ਼ਨ ਲੈਣਾ
ਬੰਦਾ
ਤੁਸੀਂ ਜਾਣਾ
ਚਾਹੀਦਾ।
ਕਿਹੜੇ
ਕਿੱਥੇ ਆ ਭਾਜੀ?
ਹਾਂਜੀ, ਅਸੀਂ ਲੁਧਿਆਣੇ ਜਾਣਾ ਜੀ, ਵਿੱਚ ਸਵਾਰੀਆਂ ਜਿਹੜੀਆਂ ਨੇ ਕਈਆਂ ਨੇ ਬਰਨਾਲੇ ਜਾਣਾ, ਉਹ ਸਾਰੀਆਂ ਜਿਹੜੀਆਂ ਸਵਾਰੀਆਂ ਇੱਥੇ ਫਸੀਆਂ ਬੈਠੀਆਂ, ਸਮਾਨ ਦੇ ਨਾਲ ਬੈਠੀਆਂ, ਲੇਡੀਜ਼ ਹੈਗੀਆਂ ਨੇ, ਬੱਚਿਆਂ ਦੇ ਨਾਲ ਹੈਗੀਆਂ ਨੇ।
ਜਾਣਾ ਕਿੱਥੇ ਤੁਸੀਂ? ਠੀਕ।
ਬੰਦਾ ਕੀ ਸੋਚ ਕੇ ਇਹਨਾਂ ਦੇ ਉੱਤੇ ਵਿਸ਼ਵਾਸ ਕਰੇ ਸਫ਼ਰ ਦੇ ਨਾਲ।
ਟਾਈਮ ਓਵਰ ਦਾ ਓਵਰ ਹੋ ਰਿਹਾ। ਹਾਂ, ਤੇ ਇਹ ਹੈ ਵੀ ਬੱਸ ਸਰਵਿਸ ਐ ਨਹੀਂ ਵੀ ਚਾਹੀਦਾ ਵੀ ਹਾਂਜੀ ਜੀ ਵੀ ਜਿਹੜਾ ਮਰਜ਼ੀ ਬੱਸ ਚਲਾ ਲੇ, ਬੱਸਾਂ ਚਲਾਉਣ ਨੇ।
ਸੱਚੀ
ਹਜੇ ਅਸੀਂ ਨਾਲ ਬੈਠੇ ਹਾਂ, ਵਿੱਚ ਬੱਸ ਲੱਗਦੀ ਲੱਗਦੀ ਬਚੀ ਆ, ਬਿਲਕੁਲ ਹੀ ਇੰਨੇ ਹਿਸਾਬ ਨਾਲ ਬ੍ਰੇਕ ਮਾਰੀ ਆ। ਮੈਨੂੰ ਸਭ ਸ਼ਾਇਦ ਲੱਗਾ ਮੈਂ ਇਹਨੇ ਸਵਾਰੀ ਦੇਖ ਕੇ ਮਾਰੀ, ਪਰ ਸਵਾਰੀਆਂ ਕਹਿ ਰਹੀਆਂ ਵੀ ਇਹਦੇ ਕੋਲ ਬੱਸ ਪੂਰੀ ਡੋਲ ਗਈ।
ਪੁਲ ਤੋਂ ਥੱਲੇ ਲਿਆਣੀ ਸੀ ਇਹਨੇ ਬੱਸ ਇੱਕ।
ਇਸ ਦੌਰਾਨ ਜਦੋਂ ਬੱਸ ਦੇ ਕੰਡਕਟਰ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਸ ਨੇ ਕੈਮਰੇ ਅੱਗੇ ਕੁਝ ਵੀ ਬੋਲਣ ਤੋਂ ਸਾਫ਼ ਇਨਕਾਰ ਕਰ ਦਿੱਤਾ।
ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਸਥਿਤੀ ਦਾ ਜਾਇਜ਼ਾ ਲਿਆ ਤੇ ਬੱਸ ਚਾਲਕ ਦੀ ਭਾਲ ਤੇਜ਼ ਕਰ ਦਿੱਤੀ। ਇੱਥੇ ਦੱਸ ਦਈਏ ਕਿ ਇਸ ਘਟਨਾ ਤੋਂ ਬਾਅਦ ਕੰਪਨੀ ਵੱਲੋਂ ਦੂਸਰੇ ਡਰਾਈਵਰ ਨੂੰ ਭੇਜਿਆ ਗਿਆ, ਜਿਸ ਨੇ ਸਵਾਰੀਆਂ ਨੂੰ ਆਪਣੀ ਮੰਜ਼ਿਲ ਤੇ ਪਹੁੰਚਾਇਆ। ਰਾਹਤ ਦੀ ਗੱਲ ਰਹੀ ਕਿ ਬੱਸ ਚਾਲਕ ਦੀ ਅਣਗਹਿਲੀ ਕਾਰਨ ਇੱਕ ਵੱਡਾ ਹਾਦਸਾ ਹੋਣ ਤੋਂ ਵੀ ਬਚਾਅ ਹੋ ਗਿਆ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਰਿਪੋਰਟ।
ਹਾਂਜੀ ਭਾਜੀ, ਕੀ ਹੋਇਆ?
ਡਰਾਈਵਰ ਦਾ ਕੀਤਾ ਹੋਇਆ ਨਸ਼ਾ ਭਾਜੀ। ਠੀਕ ਹੈ ਜੀ, ਤੇ ਬੱਸ ਚੱਲਦੇ ਫਗਵਾੜੇ ਤੋਂ ਪਹਿਲਾਂ ਪਲਟਣ ਲੱਗੀ ਸੀਗੀ।
ਅੱਛਾ ਜੀ। ਅੱਛਾ, ਕਿੱਥੋਂ ਆਈ ਇਹ ਬੱਸ?
ਤੇ ਬੱਸ ਇਹ ਰਾਮਾ ਮੰਡੀ ਤੋਂ ਆਈ ਹੈ। ਰਾਮਾ ਮੰਡੀ ਪਹਿਲਾਂ ਇਹਨਾਂ ਦੀ ਬੱਸ ਖਰਾਬ ਹੋ ਗਈ ਸੀਗੀ ਪੁਰਾਣੀ, ਇਹਨਾਂ ਨੇ ਫਿਰ ਬੱਸ ਨਵੀਂ ਭੇਜੀ ਹੈ ਔਰ ਡਰਾਈਵਰ ਚੇਂਜ ਹੋ ਗਿਆ।
ਅੱਛਾ ਜੀ।
ਡਰਾਈਵਰ ਦਾ ਨਸ਼ਾ ਦਾਰੂ ਪੀਤੀ ਹੋਈ ਉਹਦੀ ਸਹੀ ਮਾਇਨੇ 'ਚ। ਉਹਦੀ ਬਹੁਤ ਵੱਡੀ ਗਲਤੀ ਹੈ ਗਾਂਹ ਦਫ਼ਤਰ ਵਾਲਿਆਂ ਦੀ ਵੀ ਉਹਨਾਂ ਨੇ ਬੰਦਾ ਗਲਤ ਭੇਜਿਆ।
ਇੰਨੀ ਹੌਲੀ ਚਲਾ ਚਲਾ ਕੇ ਇੱਥੇ ਤੱਕ ਲੈ ਕੇ ਆਏ ਆ।
ਇੱਥੇ ਆ ਕੇ ਗੱਡੀ ਦਾ ਸੋ ਗਿਆ ਆ ਕੇ।
ਭਾਈ ਇਹ ਮਸਾਂ ਲੈ ਕੇ ਆਇਆ।
ਅੱਛਾ ਜੀ, ਹੁਣ ਇਹ ਕਿੱਥੇ ਖੜੀ ਬੱਸ?
ਇਹ ਕਿਹੜਾ ਪਿੰਡ ਆ ਬਾਈ?
ਮੱਲਾ।
ਗੁਰਾਇਆਂ ਦਾ ਮੱਲਾ ਪਿੰਡ ਆ ਜੀ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਇੱਥੇ ਬੱਸ ਰੁਕੀ ਨੂੰ?
ਇਹ ਉੱਥੇ ਖੜੇ ਇੱਥੇ ਅੱਧਾ ਘੰਟਾ ਕਿੰਨਾ ਜੀ?
ਡੇਢ ਘੰਟਾ।
ਇੱਥੇ ਆਪਾਂ 9:45 ਵਜੇ ਲੱਗੇ ਇੱਥੇ, 9:45
ਘੰਟਾ ਹੋ ਗਿਆ, ਘੰਟਾ ਆਰਾਮ ਨਾਲ ਘੰਟਾ।
9:45 ਵਜੇ।
ਦੇ ਖੜੇ ਆ।
ਦੇਖ ਲਓ ਭਾਜੀ, ਬਹੁਤ ਪਰੇਸ਼ਾਨ ਕੀਤਾ ਹੋਇਆ।
ਨਿੱਕੇ ਨਿੱਕੇ ਬੱਚੇ ਨੇ।